ਮੁੱਖ ਮੰਤਰੀ ਨੂੰ ਤੇ ਉਹਦੇ ਆ ਰਹੀ ਈਮੇਲ ਤੇ ਇੱਥੋਂ ਦੇ ਐਮਪੀ ਦੇ ਆ ਰਹੀ ਆ, ਜਿਸ ਕਰਕੇ ਫਿਰ ਸਾਨੂੰ ਚਿੰਤਾ ਦਾ ਵਿਸ਼ਾ ਵੀ ਸੀਗਾ। ਇਸ ਕਰਕੇ ਇਹ ਅਸੀਂ ਇਹਨਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਲਿਖਾਂਗੇ।
ਭਾਜਪਾ ਨੇ ਐਸਜੀਪੀਸੀ ਦੇ ਪ੍ਰਧਾਨ harjinder singh dhami ਨਾਲ ਮੁਲਾਕਾਤ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੁਨੇਹਾ ਭੇਜਿਆ ਹੈ। ਭਾਜਪਾ ਦੇ ਨੇਤਾ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ sri darbar sahib ਨੂੰ ਮਿਲ ਰਹੀਆਂ ਧਮਕੀਆਂ ਨੂੰ ਲੈ ਕੇ ਗੰਭੀਰ ਚਿੰਤਾ ਵਿੱਚ ਹਨ। ਉਹਨਾਂ ਨੇ ਐਸਜੀਪੀਸੀ ਨੂੰ ਹਰ ਸੰਭਵ ਸੁਰੱਖਿਆ ਦੇਣ ਦਾ ਭਰੋਸਾ ਜਤਾਇਆ ਹੈ। ਹੋਰ ਕੀ ਕੁਝ ਕਿਹਾ ਹੈ ਪੀਐਮ ਮੋਦੀ ਨੇ, ਆਓ ਜ਼ਰਾ ਸੁਣਦੇ ਹਾਂ harjinder singh dhami ਤੋਂ।
ਦੇਖੋ, ਅਸੀਂ ਤਾਂ ਆਪਣੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਤੁਰੰਤ ਉਹਨੇ ਯਕੀਨ ਵੀ ਦਵਾਇਆ ਵੀ ਅਸੀਂ ਤੁਰੰਤ ਧਿਆਨ 'ਚ ਲਿਆ ਕੇ, ਤੇ ਧਿਆਨ 'ਚ ਤਾਂ ਆਲਰੇਡੀ ਉਹਨਾਂ ਦੇ ਹੈਗੀ ਆ, ਉਸ ਧਿਆਨ 'ਚ ਉਹ ਅੱਜ ਉਚੇਚੇ ਤੌਰ 'ਤੇ ਆਏ ਆ। ਤੇ ਅਸੀਂ ਇਸ ਗੱਲ ਦੀ ਵੀ ਮੰਗ ਕੀਤੀ ਆ ਵੀ ਭਾਈ ਤੁਰੰਤ ਇਹਦਾ ਜਿਹੜਾ ਆ ਉਹ ਸਾਰਥਕ ਜਿਹੜਾ ਕਿੱਥੇ ਕਿੱਥੋਂ ਚੱਲਦੀ, ਕੀ ਇਹਦੇ ਪਿੱਛੇ ਪ੍ਰੋਸੈਸ ਜਿਹੜਾ ਚੱਲ ਰਿਹਾ, ਉਹ ਤੁਰੰਤ ਨੰਗਾ ਕੀਤਾ ਜਾਵੇ।
ਪ੍ਰਧਾਨ ਜੀ, ਜਿਵੇਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ ਇਸ ਮਾਮਲੇ ਬਾਰੇ, ਕੋਈ ਗ੍ਰਹਿ ਮੰਤਰੀ ਨੂੰ, ਕੇਂਦਰੀ ਨੂੰ ਜਾਂ ਪੀਐਮ ਨੂੰ ਕੋਈ ਲਿਖਿਆ ਜੀ?
ਇਹਦੇ ਬਾਰੇ ਅਸੀਂ ਹਾਲੇ, ਕਿਉਂਕਿ ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲਾਂ ਤਾਂ ਅਸੀਂ ਇਹਨੂੰ ਲਾਉਂਦੇ ਸੀ ਵੀ ਸ਼ਾਇਦ ਅੱਗੇ ਵੀ ਇੱਕ ਦੋ ਵਾਰੀ ਇੱਦਾਂ ਹੋਈ ਆ ਵੀ ਇੱਦਾਂ ਹੀ ਆ, ਪਰ ਕਿਉਂਕਿ ਲਗਾਤਾਰ ਹੁਣ ਤਿੰਨ ਦਿਨ ਤੇ ਮੁੱਖ ਮੰਤਰੀ ਨੂੰ ਤੇ ਉਹਦੇ ਆ ਰਹੀ ਈਮੇਲ ਤੇ ਇੱਥੋਂ ਦੇ ਐਮਪੀ ਦੇ ਆ ਰਹੀ ਆ, ਜਿਸ ਕਰਕੇ ਫਿਰ ਸਾਨੂੰ ਚਿੰਤਾ ਦਾ ਵਿਸ਼ਾ ਵੀ ਸੀਗਾ। ਇਸ ਕਰਕੇ ਇਹ ਅਸੀਂ ਇਹਨਾਂ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਲਿਖਾਂਗੇ, ਇਹਨਾਂ ਨੂੰ ਵੀ ਅਸੀਂ ਕੌਨਫੀਡੈਂਸ ਲਵਾਂ। ਕੌਨਫੀਡੈਂਸ ਕਹਿਣ ਤੋਂ ਭਾਵ ਵੀ ਇਹਨਾਂ ਦਾ ਵੱਧ ਫਰਜ਼ ਬਣਦਾ, ਕਿਉਂਕਿ ਸਰਕਾਰ ਦਾ ਤੰਤਰ ਮੰਤਰ, ਅਸੀਂ ਤਾਂ ਗੁਰੂ ਘਰ ਦਾ ਪ੍ਰਬੰਧ ਚਲਾਉਣਾ, ਇਹ ਤਾਂ ਸਰਕਾਰ ਦਾ ਤੰਤਰ ਮੰਤਰ ਸਰਕਾਰਾਂ ਦੇ ਕੋਲ ਹੀ ਹੈ।
ਪ੍ਰਧਾਨ ਜੀ, ਇੱਕ ਲਾਸਟ ਗੱਲ ਹੈ, ਅ, ਜਦੋਂ ਅ, ਦੋਨਾਂ ਦੇਸ਼ਾਂ ਦੇ ਆਪਸੀ ਅ, ਪਾਕਿਸਤਾਨ ਅਤੇ ਹਿੰਦੁਸਤਾਨ ਦੇ ਕੋਈ ਆਪਸੀ ਜਦੋਂ ਮਤਭੇਦ ਹੋਏ ਸੀਗੇ, ਜੰਗ ਹੋਈ ਸੀਗੀ, ਉਦੋਂ ਦਰਬਾਰ ਸਾਹਿਬ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਗਏ ਸੀਗੇ ਪਾਕਿਸਤਾਨ ਕਿ ਪਾਕਿਸਤਾਨ ਹਵਾਈ ਹਮਲਾ ਕਰ ਸਕਦਾ ਸੀਗਾ, ਉਸ ਨੂੰ ਰੋਕਿਆ ਗਿਆ। ਪਰ ਅੱਜ ਤੇ ਹਮਲੇ ਹੋ ਰਹੇ ਆ, ਡੇ ਬਾਈ ਡੇ ਇੱਕ ਮੇਲਸ ਆ ਰਹੀਆਂ ਨੇ, ਪਰ ਉਸ ਤੇ ਵੀ ਕੇਂਦਰ ਸਰਕਾਰ ਕੋਈ ਅ, ਕੋਈ ਏਜੰਸੀਜ਼ ਜਿਹੜਾ ਹੈ ਇਹ ਕਰ ਨਹੀਂ ਰਹੀ। ਕਿਵੇਂ ਦੇਖ ਰਹੇ ਹੋ ਇਸ ਨੂੰ?
ਦੇਖੋ, ਮੈਂ ਧੰਨਵਾਦ ਇਸ ਗੱਲ ਦਾ ਕਰਦਾ ਐਮਪੀ ਸਾਹਿਬ ਦਾ, ਉਹ ਉਚੇਚੇ ਤੌਰ 'ਤੇ ਅੱਜ ਆਏ ਆ। ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਬੰਦਾ ਬੋਲਿਆ, ਨਾ ਕੋਈ ਧਾਰਮਿਕ ਜਥੇਬੰਦੀ ਬੋਲੀ, ਨਾ ਕੋਈ ਹੋਰ ਬੋਲਿਆ।
ਕੋਈ ਨਹੀਂ ਬੋਲ ਜੀ।
ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ, ਸਰਕਾਰ ਲਈ ਫਿਕਰਮੰਦੀ ਵੱਧ ਚਾਹੀਦੀ ਆ।
ਹੂੰ ਹੂੰ
ਜੇ ਦਰਬਾਰ ਸਾਹਿਬ ਦੀ ਇੰਨੀ ਚਿੰਤਾ ਆ ਤੇ ਇਹਦੇ ਤੇ ਤੁਰੰਤ ਇਹਨਾਂ ਨੂੰ ਜਿਹੜਾ ਆ ਉਹ ਹਰਕਤ 'ਚ ਆ ਜਾਣਾ ਚਾਹੀਦਾ ਸੀ। ਪਰ ਫਿਰ ਵੀ ਮੈਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਤਾਂ ਹਾਲੇ ਕੋਈ ਹਿਲਜੁਲ ਹੀ ਨਹੀਂ।
ਹੂੰ
ਇਹ ਠੀਕ ਆ ਵੀ ਪੁਲਿਸ ਵਾਲੇ ਭੁੱਲਰ ਸਾਹਿਬ ਲੱਗੇ ਹੋਏ ਆ ਇੱਥੇ, ਬਾਕੀ ਜਿਹੜੇ ਆ ਸਾਰੇ ਸਰਕਾਰ ਵੱਲੋਂ ਨਾ ਕਿਸੇ ਮੰਤਰੀ ਦਾ ਨਾ ਕੋਈ ਟੈਲੀਫੋਨ 'ਤੇ ਕੀ ਬੰਦਾ ਫਾਰਮਲ ਤੌਰ 'ਤੇ ਕਾਲ ਕਰ ਲੈਂਦਾ। ਤੋ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਇੰਨਾ ਕੁ ਜਿਹੜਾ ਮਹਿਸੂਸ ਕੀਤਾ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਵੀ ਇੱਦਾਂ ਮਹਿਸੂਸ ਕਰਕੇ ਨਹੀਂ ਕੰਮ ਚੱਲਣਾ।
ਸੈਸ਼ਨ ਸੀਗਾ ਬੀਤੇ ਦਿਨੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋ ਰਹੀ ਸੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਵਿਧਾਇਕ ਉੱਤੇ ਹੁੰਦਾ, ਕਿਉਂਕਿ ਜਮਾਤ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਮੁੱਦੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੋਣ ਦੇ ਨਾਤੇ ਉੱਥੇ ਚੁੱਕਦਾ ਹੈ, ਕੱਲ੍ਹ ਉਸ ਸਦਨ ਦੇ ਵਿੱਚ ਵੀ ਗੱਲ ਚੁੱਕੀ ਜਾ ਸਕਦੀ ਸੀਗੀ?
ਦੇਖੋ, ਇਆਲੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਆ,
ਠੀਕ ਹੈ ਜੀ।
ਜਿਹੜੇ ਬੰਗਿਆਂ ਵਾਲੇ ਸੀਗੇ ਸਾਡੇ ਐਮ ਐਲ ਏ, ਉੱਧਰ ਆਏ ਆਪ ਦੇ ਵਿੱਚ ਚਲ ਗਏ।
ਹੂੰ
ਬੀਬੀ ਗਨੀਵ ਕੌਰ ਜੀ ਕਿਉਂਕਿ ਉਹਨਾਂ ਦੇ ਆਪਣੇ ਰੁਝੇਵੇਂ ਸੀ, ਉਹ ਨਹੀਂ ਜਾ ਸਕੇ। ਪਰ ਮੈਂ ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਸਾਰਿਆਂ ਧਰਮਾਂ ਦੀ ਤੇ ਸਾਰਿਆਂ ਲੋਕਾਂ ਦੀ ਨੁਮਾਇੰਦਗੀ ਕਰਦੀ ਆ, ਤੇ ਜਿਹੜੇ ਇੱਦਾਂ ਦੇ ਸੈਂਸਟਿਵ ਇਸ਼ੂ ਜਿਹੜੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ, ਉਹ ਨੁਮਾਇੰਦਗੀ ਜਮਾਤ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਇਹਦੀ।
ਜੀ ਜੀ
ਤੇ ਇਸ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਸਭ ਤੋਂ ਪਹਿਲਾਂ ਲਿਆ ਜਾਣਾ ਚਾਹੀਦਾ। ਇਹ ਠੀਕ ਆ ਵੀ ਡਰਾਫਟ ਵਗੈਰਾ ਬਣਾਉਣੇ ਹੁੰਦੇ ਸਾਰਾ ਕੁਝ, ਪਰ ਜਿਹੜੇ ਕੁਛ ਇਹਦੇ ਵਿੱਚ ਕਾਰਵਾਈ ਪਾਉਣੀ ਆ, ਮੈਨੂੰ ਸੰਧਵਾਂ ਜੀ ਨੇ ਉਹ ਭੇਜਿਆ ਸੀ ਉਹਦਾ ਜਿਹੜਾ ਲਿਖਿਆ ਖਰੜਾ ਵਗੈਰਾ, ਤੇ ਮੈਂ ਕੱਲ੍ਹ ਬਹੁਤ ਸਾਰੇ ਐਮ ਐਲ ਏਆਂ ਦੇ ਮੈਨੂੰ ਟੈਲੀਫੋਨ ਪਏ, ਉਹਨਾਂ ਨੂੰ ਮੈਂ ਕਿਹਾ ਵੀ ਭਈ ਇਹ ਠੀਕ ਆ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਆ, ਗੁਰੂ ਸਾਹਿਬ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ, ਇਸ ਕਰਕੇ ਇਹਨੂੰ ਉੱਦਾਂ ਰਿਲੇਟ ਕਰਨਾ ਉਹ ਠੀਕ ਨਹੀਂ ਗਾ।
ਹੂੰ ਹੂੰ
ਬਾਕੀ ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ।
ਪ੍ਰਧਾਨ ਜੀ, ਆਖਰੀ ਸਵਾਲ ਹੈ, ਇਹ ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਸੀ ਹੋਇਆ, ਇਤਿਹਾਸ 'ਚ ਕਦੀ ਨਹੀਂ ਸੀ ਹੋਇਆ ਕਿ ਜਿਹੜਾ ਹੈ ਐਸਜੀਪੀਸੀ ਨੂੰ ਇਗਨੋਰ ਕੀਤਾ ਹੋਵੇ, ਚਾਹੇ ਉਹ ਕੋਈ ਵੀ ਮਸਲਾ ਹੋਵੇ, ਚਾਹੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਲਗਾ ਲਈਏ, ਉਸ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਹੁਣ ਸ਼ਤਾਬਦੀਆਂ ਆ ਰਹੀਆਂ ਨੇ, ਉਸ ਬਾਬਤ ਵੀ ਕੋਈ ਮਦਦ ਦਾ ਹਾਲੇ ਕੋਈ ਠੰਡਾ ਬੁੱਲਾ ਨਹੀਂ ਆ ਰਿਹਾ। ਉਹ ਕਹਿ ਰਹੇ ਕਿ ਅਸੀਂ ਵੱਖਰਾ ਮਨਾਵਾਂਗੇ। ਇਸ ਤੋਂ ਇਲਾਵਾ ਬੇਅਦਬੀਆਂ ਦਾ ਮਸਲਾ ਹੈ, ਉਸ ਦੇ ਉੱਤੇ ਕਾਨੂੰਨ ਬਣਾਉਣ ਨੂੰ ਲੈ ਕੇ ਵੀ ਐਸਜੀਪੀਸੀ ਦੀ ਕੋਈ ਸਲਾਹ ਨਹੀਂ ਲਈ ਜਾ ਰਹੀ। ਕਿਉਂ ਇਹ ਸਾਇਲੈਂਟ ਕਿਉਂ ਕਰ ਰਹੇ ਨੇ, ਕਿਉਂ ਅੱਖੋਂ ਪਰੋਖੇ ਕਰ ਰਹੇ ਨੇ ਐਸਜੀਪੀਸੀ ਨੂੰ? ਗੱਲ ਕੀ ਹੈ ਪੰਜਾਬ ਸਰਕਾਰ ਤੇ ਐਸਜੀਪੀਸੀ ਦੇ ਵਿੱਚ?
ਦੇਖੋ, ਜਿਹੜਾ ਐਕਟ ਬਣਾਉਣਾ ਉਹ ਤਾਂ ਸਰਕਾਰ ਦੇ ਵੱਸ ਆ।
ਜੀ,
ਜਿਹੜਾ ਮੇਰਾ ਕੁਐਸਚਨ ਸੀ, ਮੇਰਾ ਕੁਐਸਚਨ ਆ ਧਰਮ ਦੇ ਵਿੱਚ ਦਖਲਅੰਦਾਜ਼ੀ। ਧਰਮ ਵਿੱਚ ਦਖਲਅੰਦਾਜ਼ੀ ਕੀ ਆ?
ਹੂੰ
ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਲੀ ਸਕ੍ਰਿਪਟ ਨਹੀਂ ਕਿ ਲਿਵਿੰਗ ਗੁਰੂ ਆ ਸਾਡੇ।
ਲਿਵਿੰਗ
ਮੇਰਾ ਇਹ ਆ ਉਹਨਾਂ ਨੇ ਬਾਕੀ ਐਕਟ ਉਹ ਬਣਾਉਂਦੇ ਆ, ਦੋ ਸੌ ਪਚਾਨਵੇਂ ਚ ਕੀ ਅਮੈਂਡਮੈਂਟ ਕਰਦੇ ਆ, ਉਹਦੇ ਵਿੱਚ ਵੀ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਲੈ ਲੈਣਾ ਚਾਹੀਦਾ, ਕਿਉਂਕਿ ਧਾਰਮਿਕ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ।
ਠੀਕ ਹੈ, ਹੂੰ
ਦੂਸਰੀਆਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿੰਨੀਆਂ ਹੁਣ ਤੱਕ ਹੋਈਆਂ, ਮੇਰੇ ਖਿਆਲ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਮੇਰਾ ਖਿਆਲ ਕਦੇ ਚਲਾਨ ਹੀ ਨਹੀਂ ਟੂ ਕੋਰਟ ਹੋਇਆ, ਕਿਤੇ ਹੋ ਵੀ ਗਿਆ ਤਾਂ ਲੈਕ ਆਫ ਐਵੀਡੈਂਸ ਕਰਕੇ ਉਹ ਸਾਰਾ ਖਤਮ ਕਰ ਦਿੰਦੇ ਆ।
ਹੂੰ ਠੀਕ
ਸੋ ਇਸੇ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅੱਜ ਤਾਂ ਅਸੀਂ ਬੇਨਤੀ ਦੇ ਰੂਪ ਦੇ ਵਿੱਚ ਕਿਹਾ ਕਿ ਇੱਦਾਂ ਦੇ ਕੋਈ ਵੀ ਧਰਮ ਦੇ ਜਿਹੜੇ ਮੁੱਦੇ ਆ, ਠੀਕ ਆ, ਤੁਸੀਂ ਐਕਟ ਬੇਅਦਬੀ ਦਾ ਬਣਾਉਣਾ ਬਣਾਓ, ਪਰ ਸਤਿਗੁਰੂ ਜੀ ਦੇ ਜਿਹੜੇ ਸਤਿਕਾਰ ਨੂੰ ਸੱਟ ਵੱਜਦੀ ਆ ਤੇ ਫਿਰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਬਣੀ ਇਸ ਕੰਮ ਲਈ ਤਾਂ ਬੋਲੂਗੀ ਉਹ।
ਠੀਕ ਹੈ ਜੀ, ਧੰਨਵਾਦ।
ਕੇਂਦਰ।